ਅੱਜ ਉਹ ਸ਼ਹਾਦਤ ਦਾ ਦਿਨ ਹੈ, ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਨਿਵਾ ਕੇ, ਤਸੀਹੇ ਦੇ ਕੇ ਸ਼ਹੀਦ ਜਿਹੜਾ ਹੈ ਉਹ ਕੀਤਾ ਗਿਆ ਸੀ। ਅੱਜ ਹੀ ਉਹਨਾਂ ਨੇ ਸ਼ਹਾਦਤ ਦਾ ਜਿਹੜਾ ਜਾਮ ਪੀਤਾ ਸੀ ਅਤੇ ਧੰਨ ਮਾਤਾ ਗੁਜਰ ਕੌਰ ਵੀ ਜਿਹੜੇ ਨੇ ਅੱਜ ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖ ਗਏ ਸਨ। ਉਹ ਵੀ ਜਿਹੜੇ ਆ ਸ਼ਹੀਦ ਹੋਏ ਸਨ। ਜਿਵੇਂ ਉਹਨਾਂ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਪਤਾ ਲੱਗਦਾ ਵੀ ਉਹਨਾਂ ਦੇ ਜਿਹੜੇ ਛੋਟੇ ਜਿਹੜੇ ਪੋਤੇ ਉਹ ਨਹੀਂ ਰਹੇ, ਤਾਂ ਉਸੇ ਸਮੇਂ ਜਿੱਦਾਂ ਇਤਿਹਾਸਕਾਰ ਕਹਿੰਦੇ ਆ ਵੀ ਉਹ ਆਪਣੇ ਸਵਾਸ ਛੱਡ ਗਏ ਸਨ। ਤਾਂ ਹੁਣ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਫਤਿਹਗੜ੍ਹ ਸਾਹਿਬ ਤੋਂ, ਫਤਿਹਗੜ੍ਹ ਸਾਹਿਬ ਦੀ ਧਰਤੀ, ਸਰਹੰਦ ਦੀ ਧਰਤੀ ਤੋਂ ਦਿਖਾ ਰਹੇ ਹਾਂ। ਇਹ ਉਸੇ ਗੁਰਦੁਆਰਾ ਸਾਹਿਬ ਤੋਂ, ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਨਿਵਾਇਆ ਗਿਆ ਸੀ ਅਤੇ ਕਿਸ ਹਿਸਾਬ ਨਾਲ ਉਹਨਾਂ ਨੂੰ ਤਸੀਹੇ ਦਿੱਤੇ ਗਏ, ਕਿਸ ਤਰੀਕੇ ਨਾਲ ਜਦੋਂ ਨੀਹਾਂ ਦੇ ਵਿੱਚ ਵੀ ਨੀਹਾਂ ਜਦੋਂ ਚਿਣੀਆਂ ਜਾਂਦੀਆਂ, ਜਦੋਂ ਦੀਵਾਰਾਂ ਟੁੱਟ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਕਿੱਦਾਂ ਉਹਨਾਂ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ। ਉਹ ਦਰਦਨਾਕ ਜਿਹੜੀ ਹੈ, ਜ਼ਰੂਰ ਕਈ ਵਾਰੀ ਸਾਡੇ ਮੂੰਹ ਚੋਂ ਵੀ ਦਰਦਨਾਕ ਸ਼ਬਦ ਨਿਕਲ ਜਾਂਦਾ, ਪਰ ਹਾਂ, ਉਹ ਸਾਡੇ ਬਾਬੇ ਸਨ, ਉਹ ਚੜ੍ਹਦੀ ਕਲਾ ਦੇ ਵਿੱਚ ਸਨ। ਉਹਨਾਂ ਦੀ ਜੈਕਾਰਿਆਂ ਦੀ ਗੂੰਜ ਅੱਜ ਵੀ ਸਾਨੂੰ ਯਾਦ ਆ ਵੀ ਕਿਸ ਤਰੀਕੇ ਨਾਲ ਸੂਬੇ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਜਿਹੜੇ ਉਹ ਜੈਕਾਰੇ ਛੱਡੇ ਸਨ ਅਤੇ ਵਜ਼ੀਰ ਖਾਨ ਦੇ ਮੂਹਰੇ ਜਿਹੜੇ ਆ ਜੈਕਾਰੇ ਛੱਡੇ ਸਨ। ਅਤੇ ਸਭ ਤੋਂ ਵੱਡੀ ਗੱਲ ਆ ਵੀ ਸੂਬੇ ਦੀ ਕਚਹਿਰੀ ਦੇ ਵਿੱਚ ਜਦੋਂ ਸਭ ਲੋਕ ਜਿਹੜੇ ਨੇ ਖਿਲਾਫ ਸਨ, ਜਦੋਂ ਕਚਹਿਰੀ ਲੱਗੀ ਸੀ ਤਾਂ ਉਸ ਦੇ ਵਿੱਚ ਕਿੱਦਾਂ ਉਹ 9 ਸਾਲ ਅਤੇ 7 ਸਾਲ ਦੇ ਜਿਹੜੇ ਬਾਬੇ ਸਨ, ਉਹਨਾਂ ਨੇ ਜੈਕਾਰੇ ਛੱਡੇ ਅਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਹਾਂਜੀ, ਜੇ ਤੁਹਾਨੂੰ ਛੱਡ ਦਿੰਦੇ ਆ ਤਾਂ ਤੁਸੀਂ ਕੀ ਕਰੋਗੇ? ਤਾਂ ਸਿੱਧਾ ਉਹਨਾਂ ਨੇ ਇੱਕੋ ਗੱਲ ਕਹੀ ਵੀ ਅਸੀਂ ਜ਼ੁਲਮ ਦਾ ਟਾਕਰਾ ਕਰਾਂਗੇ, ਜਿੱਦਾਂ ਸਾਡੇ ਪੂਰਵਜ ਕਰਦੇ ਆ, ਜਿੱਦਾਂ ਗੁਰੂ ਤੇਗ ਬਹਾਦਰ ਜੀ, ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਕਰ ਰਹੇ ਆ, ਉਸੇ ਤਰੀਕੇ ਨਾਲ ਅਸੀਂ ਵੀ ਜਿਹੜਾ ਜ਼ੁਲਮ ਦਾ ਟਾਕਰਾ ਕਰਾਂਗੇ। ਤਾਂ ਦੇਖ ਸਕਦੇ ਹੋ ਨਿਹੰਗ ਫੌਜਾਂ ਵੀ ਜਿਹੜੀਆਂ ਉੱਥੇ ਉਹ ਵੀ ਇਸ ਸਮੇਂ ਪਹੁੰਚੀਆਂ ਨੇ ਤੇ ਲਗਾਤਾਰ ਇਤਿਹਾਸ ਨਾਲ ਜਾਣੂ ਕਰਾ ਰਹੇ ਨੇ। ਆਹ ਦੇਖ ਸਕਦੇ ਹੋ ਵੀ ਕਿੱਦਾਂ ਗੱਡੀ ਦੇ ਉੱਪਰ ਉਹ ਨਿਹੰਗ ਫੌਜਾਂ ਜਿਹੜੀਆਂ ਨੇ ਤਿਆਰ ਬਰ ਤਿਆਰ ਹੋ ਕੇ ਪਹੁੰਚੀਆਂ ਨੇ ਅਤੇ ਜਿਹੜਾ ਲਗਾਤਾਰ ਜਿਹੜੇ ਨੇ ਉਹ ਵੀ ਇਤਿਹਾਸ ਨਾਲ ਜਿਹੜੀ ਸੰਗਤ ਨੂੰ ਜਾਣੂ ਕਰਾ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਤਾਂ ਜਿਵੇਂ ਸੁਣ ਸਕਦੇ ਹੋ, ਕਹਿ ਰਹੇ ਹੋ ਵੀ ਕਲਗੀ ਵਾਲਿਆਂ ਦਾ ਜਿਹੜਾ ਪੰਥ ਹੈ, ਮਹਾਨ ਪੰਥ ਹੈ, ਉਹ ਖਾਲਸਾ। ਤਾਂ ਗੁਰੂ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ, ਜਦੋਂ ਕਹਿੰਦੇ ਸੀ ਵੀ ਗੁਰੂ ਸਾਹਿਬ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਸੀ ਵੀ ਤੁਹਾਡੇ ਦਰਸ਼ਨ ਕਿੱਥੇ ਹੋਣਗੇ, ਤਾਂ ਉਹਨਾਂ ਨੇ ਖਾਲਸੇ ਦੇ ਵਿੱਚ ਹੀ ਇਹ ਗੱਲ ਕਹਿਤੀ ਸੀ ਵੀ ਖਾਲਸੇ ਦੇ ਵਿੱਚ ਹੀ ਮੇਰੇ ਦਰਸ਼ਨ ਹੋਣਗੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਦੇਖ ਸਕਦੇ ਹੋ ਵੀ ਇੱਥੇ ਜਿਹੜੇ ਜਿਸ ਹਿਸਾਬ ਨਾਲ ਸ਼ਸਤਰ ਵਿਦਿਆ ਅਕਸਰ ਗੱਲ ਕਹੀ ਜਾਂਦੀ ਆ ਗੁਰੂ ਸਾਹਿਬ ਵੀ ਇੰਨੀ ਗੱਲ ਕਹਿੰਦੇ ਸੀ ਵੀ ਸ਼ਸਤਰਾਂ ਦੇ ਬਿਨਾਂ ਮੈਂ ਤੁਹਾਨੂੰ ਦਰਸ਼ਨ ਨਹੀਂ ਦੇਣ ਵਾਲਾ। ਤਿਆਰ ਬਰ ਤਿਆਰ ਦਾ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਾਣੀ ਦੇ ਅਤੇ ਸ਼ਸਤਰ ਦੇ ਧਾਰਕ ਤੁਸੀਂ ਹੋਣੇ ਚਾਹੀਦੇ ਹੋ। ਕੱਲੀ ਬਾਣੀ ਨਾਲ ਵੀ ਕੁਝ ਨਹੀਂ ਹੁੰਦਾ ਤੇ ਕੱਲੇ ਬਾਣੇ ਨਾਲ ਵੀ ਕੁਝ ਨਹੀਂ ਹੁੰਦਾ। ਜਦੋਂ ਦੋਨਾਂ ਦਾ ਸੁਮੇਲ ਹੁੰਦਾ, ਉਸੇ ਸਮੇਂ ਹੀ ਇੱਕ ਸਿੱਖ ਬਣਦਾ, ਉਸੇ ਸਮੇਂ ਹੀ ਗੱਲ ਕਰਦੇ ਹਾਂ ਇੱਕ ਗੁਰੂ ਦਾ ਖਾਲਸਾ ਜਿਹੜਾ ਉਹ ਤਿਆਰ ਬਰ ਤਿਆਰ ਹੁੰਦਾ। ਤਾਂ ਦੇਖ ਸਕਦੇ ਹੋ ਵੀ ਕਿੱਦਾਂ ਉਹਨਾਂ ਦੀ ਯਾਦ ਦੇ ਵਿੱਚ, ਉਹ ਛੋਟੇ ਫਰਜ਼ੰਦਾਂ ਦੀ ਯਾਦ ਦੇ ਵਿੱਚ ਇਹ nagar kirtan ਜਿਹੜਾ ਹਰ ਸਾਲ ਇੱਥੋਂ ਸ਼ੁਰੂ ਹੋ ਕੇ ਅਤੇ ਜੋਤੀ ਸਰੂਪ, ਜਿੱਥੇ ਉਹ ਧਰਤੀ ਹੈ, ਉਹ ਧੰਨ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ, ਜਿੱਥੇ ਇਤਿਹਾਸਕਾਰ ਕਈ ਲਿਖਣ ਵਾਲੇ 71,000 ਮੋਹਰਾਂ ਲਿਖਦੇ ਆ, ਕਈ ਲਿਖਣ ਵਾਲੇ 72 ਅਤੇ ਕਈ ਲਿਖਣ ਵਾਲੇ ਜਿਹੜੇ ਆ 78,000 ਮੋਹਰਾਂ ਲਿਖਦੇ ਨੇ। ਤਾਂ ਇਹਨਾਂ ਦੀ ਗਿਣਤੀ ਅਰਬਾਂ ਦੇ ਵਿੱਚ ਹੁੰਦੀ ਆ। ਕੋਈ ਕਹਿੰਦਾ 30 ਅਰਬ ਹੈ, ਕੋਈ ਕਹਿੰਦਾ 20 ਅਰਬ ਹੈ, ਪਰ ਜ਼ਰੂਰ ਅਸੀਂ ਐਸਟੀਮੇਟ ਤਾਂ ਲਗਾਉਂਦੇ ਆ। ਪਰ ਇਹ ਵੀ ਗੱਲ ਆ ਵੀ ਉਹੋ ਜਿਹੀ ਧਰਤੀ ਨਾ ਤਾਂ ਅੱਜ ਤੱਕ ਹੋਈ ਆ, ਨਾ ਕਦੇ ਹੋ ਸਕਦੀ ਆ ਉਸ ਤੋਂ ਮਹਿੰਗੀ ਧਰਤੀ। ਅਤੇ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਵੀ ਸਾਡੇ ਕੋਲ ਸਭ ਤੋਂ ਮਹਿੰਗੀ ਧਰਤੀ ਆ, ਪਰ ਅਸੀਂ ਧਿਆਨ ਜਿਹੜਾ ਉਹ ਬਿਲਕੁਲ ਉਸ ਤੇ ਘੱਟ ਦਿੱਤਾ। ਤਾਂ ਇਸ ਦੇ ਵਿੱਚ ਹੀ ਉਹ ਜਿਹੜੀ ਪਾਵਨ ਧਰਤੀ ਜਿੱਥੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦਾ, ਸਾਹਿਬਜ਼ਾਦਾ ਜੇ ਗੱਲ ਕਰਦੇ ਹਾਂ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਜਿਹੜਾ ਅਤੇ ਮਾਤਾ ਧੰਨ ਮਾਤਾ ਗੁਜਰੀ ਜੀ ਦਾ ਜਿਹੜਾ ਸੰਸਕਾਰ ਹੋਇਆ ਸੀ, ਉੱਥੇ ਸਭ ਤੋਂ ਮਹਿੰਗੀ ਧਰਤੀ ਇਹ ਜਿਹੜਾ ਉੱਥੇ ਜਾਊਗਾ ਇਹ nagar kirtan ਸ਼ੁਰੂ ਹੋ ਕੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ। ਇੱਕ ਗੱਲ ਇਹ ਵੀ ਹੈ ਵੀ ਅਸੀਂ ਚੜ੍ਹਦੀ ਕਲਾ ਦੀ ਪ੍ਰਤੀਕ ਹੈ, ਸਾਡਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤਾਂ ਜਿੱਥੇ ਇਹ ਸ਼ਹਾਦਤਾਂ ਹੋਈਆਂ ਹੋਣ, ਛੋਟੀਆਂ ਛੋਟੀਆਂ, ਛੋਟੇ ਅਸੀਂ ਕਹਿ ਦਿੰਦੇ ਹਾਂ, ਮੈਂ ਅਕਸਰ ਇਹ ਵੀ ਪਰ ਉਹ ਸਾਡੇ ਬਾਬੇ ਨੇ, ਪਰ ਉਹ ਬਾਬਿਆਂ ਦੀ ਜਦੋਂ ਸ਼ਹਾਦਤ ਹੋਈ ਹੋਣ ਤੇ ਉਹਨਾਂ ਸ਼ਹਾਦਤਾਂ ਨੂੰ ਏਦਾਂ ਚੜ੍ਹਦੀ ਕਲਾ ਦੇ ਨਾਲ ਇਸ ਤਰੀਕੇ ਨਾਲ nagar kirtan ਕੱਢੇ ਜਾਣ, ਇਹ ਬੜੀ ਵੱਡੀ ਗੱਲ ਹੈ। ਕਿਉਂਕਿ ਇਹੀ ਗੱਲ ਕਹੀ ਜਾਂਦੀ ਹੈ ਵੀ ਜਿਹੜੇ ਸਿੱਖ ਪੰਥ ਆ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆ। ਤੇ ਅੱਜ ਜਿਵੇਂ ਉਹ ਗੱਲ ਕਹਿੰਦੇ ਆ ਵੀ ਜੇ ਗੁਰੂ ਸਾਹਿਬ ਨੇ ਵੀ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਉਹ ਹਜ਼ਾਰ ਤੁਸੀਂ ਦੇਖ ਸਕਦੇ ਹੋ, ਅੱਜ ਉਹ ਹਜ਼ਾਰ ਲੱਖਾਂ ਕਰੋੜਾਂ ਦੇ ਵਿੱਚ ਹੋ ਗਿਆ। ਜ਼ਰੂਰ ਕਈ ਲੋਕ ਕਹਿ ਦਿੰਦੇ ਆ ਵੀ ਸਿੱਖ ਪੰਥ ਜਿਹੜਾ ਉਹ ਢਹਿੰਦੀ ਕਲਾ ਵੱਲ ਜਾ ਰਿਹਾ, ਪਰ ਇਹ ਪੰਥ ਨੂੰ ਹੀ ਗੁਰੂ ਸਾਹਿਬ ਨੇ ਆਪ ਥਾਪੜਾ ਦਿੱਤਾ, ਗੁਰੂ ਸਾਹਿਬ ਨੇ ਆਪ ਵਰ ਦਿੱਤਾ। ਇਹ ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ, ਇਹ ਕਦੀ ਢਹਿੰਦੀ ਕਲਾ ਦੇ ਵਿੱਚ ਜਾ ਨਹੀਂ ਸਕਦਾ, ਇਹ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਜ਼ਰੂਰ ਅਸੀਂ ਇਤਿਹਾਸ ਤੋਂ ਵਾਂਝੇ ਹੋ ਗਏ, ਪਰ ਹੁਣ ਦੇਖਦੇ ਹਾਂ ਜਿੱਦਾਂ ਅਸੀਂ ਅੱਜ ਫਤਿਹਗੜ੍ਹ ਸਾਹਿਬ ਤੋਂ ਅਸੀਂ ਵੀ ਕਾਫੀ ਦੇਰ ਤੋਂ ਕਵਰੇਜ ਕਰ ਰਹੇ ਹਾਂ, ਪਰ ਪਤਾ ਲੱਗਦਾ ਵੀ ਹਾਂ ਚੜ੍ਹਦੀ ਕਲਾ ਵਾਲੇ ਸਿੰਘ ਵੀ ਹੈ।